ਹਾਂ, ਮੈਨੂੰ ਵੀ ਉੜਦੀ ਉੜਦੀ ਸਮਾਚਾਰ ਖਬਰ ਮਿਲੀ ਸੀ ਕਿ ਇੱਕ ਸਾਡੇ ਮੈਂਬਰ ਇੰਚਾਰਜ ਸੀਗੇ, ਜਿਨ੍ਹਾਂ ਨੇ ਜੋ ਧਰਮ ਪ੍ਰਚਾਰ ਕਰਦੇ ਸੀਗੇ। ਉਹ ਸੱਚਾਈ ਇਹਦੇ 'ਚ ਇਹ ਹੈ ਜੀ ਕਿ ਉਹਨਾਂ ਨੂੰ ਸਿਰਫ ਜਿਹੜੀ ਗੱਲ ਕਹੀ ਗਈ ਸੀ ਕਿ ਤੁਸੀਂ ਜਿਹੜੇ ਬਿਲਸ ਨੇ ਉਹ ਸਾਨੂੰ ਭੇਜਿਆ ਕਰੋ, ਅਸੀਂ ਬਿੱਲ ਤੁਹਾਡੇ ਕਲੀਅਰ ਕਰਾਂਗੇ, ਕਿਉਂਕਿ ਸਿਸਟਮ ਕਿਸੇ ਵੀ ਸੰਸਥਾ ਦਾ ਹੋਣਾ ਚਾਹੀਦਾ ਹੈ, ਸਿਸਟਮ ਦੇ ਬਿਨਾਂ ਕੋਈ ਸੰਸਥਾ ਚੱਲ ਨਹੀਂ ਸਕਦੀ। ਤੇ ਦੂਜੀ ਗੱਲ ਹੈ ਕਿ ਉਹ ਕਹਿੰਦੇ ਨੇ ਕਿ ਸਾਨੂੰ ਧਰਮ ਪ੍ਰਚਾਰ ਕਰਨ ਤੋਂ ਰੋਕਤਾ ਸੀ। ਇਹ ਬਿਲਕੁਲ ਝੂਠ ਗੱਲ ਹੈ, ਕਿਉਂਕਿ ਉਹ ਪ੍ਰਾਪਰਟੀ ਡੀਲਰ ਨੇ ਤੇ ਉਹਨਾਂ ਨੂੰ ਆਦਤ ਬਣ ਚੁੱਕੀ ਸੀ ਕਿ ਤਹਿਸੀਲਦਾਰ ਸੱਦ ਲਏ, ਕੋਈ ਪਟਵਾਰੀ ਸੱਦ ਲਏ, ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਗੈਸਟ ਬਣਾ ਕੇ ਆਪਣੇ ਨਿੱਜੀ ਫੰਕਸ਼ਨ ਉੱਥੇ ਰਹਿ ਕੇ ਕਰਾ ਲਏ। ਹੁੰਦਾ ਕੀ ਸੀਗਾ, ਸਾਡੇ ਬੱਚਿਆਂ ਦਾ ਨਾ, ਇਹ ਟੀਚਰਸ ਦਾ ਔਰ ਬੱਚਿਆਂ ਦਾ, ਜਿਨ੍ਹਾਂ ਨੂੰ ਜਾ ਕੇ ਫੰਕਸ਼ਨ ਅਟੈਂਡ ਕਰਨੇ ਪੈਂਦੇ ਸੀ, ਜਿਹਦਾ ਧਰਮ ਨਾਲ ਕੋਈ ਲੈਣ ਦੇਣ ਨਹੀਂ ਸੀ ਹੁੰਦਾ, ਸੋ ਉਹਦਾ ਪ੍ਰੋਗਰਾਮ, ਉਹਦਾ ਟਾਈਮ ਖਰਾਬ ਹੁੰਦਾ ਸੀਗਾ। ਉਹਨਾਂ ਨੂੰ ਸਿਰਫ ਉਸ ਗੱਲ ਤੇ ਰੋਕ ਲਾਈ ਗਈ ਸੀ ਕਿ ਜਦ ਨਿਰੋਲ ਧਰਮ ਪ੍ਰਚਾਰ ਦੇ ਫੰਕਸ਼ਨ ਕਰਾਓ, ਨਿਰੋਲ ਧਰਮ ਪ੍ਰਚਾਰ ਦੇ, ਜਿਹਦੇ ਸਾਨੂੰ ਕਿ ਤੁਹਾਨੂੰ ਆਪਣੇ ਵੀਆਈਪੀ ਗੈਸਟ ਸੱਦਣ ਦੀ ਲੋੜ ਨਹੀਂ ਹੈਗੀ। ਸੋ ਉਹਨਾਂ ਦੀ ਆਦਤ ਵਧਾ ਚੜ੍ਹਾ ਕੇ ਗੱਲ ਕਰਨ ਦੀ ਹੈ। ਜੇ ਮੈਂ ਇੱਕ ਦੋ ਗੱਲਾਂ ਹੋਰ ਕਰਦਾ ਕਿ ਉਹਨਾਂ ਨੇ ਇੱਕ ਵਾਰੀ ਮੇਰੇ ਨਾਲ ਉਹਨਾਂ ਦੀ ਡਿਸਕਸ਼ਨ ਮਹਾਰਾਜ ਦੀ ਹਜ਼ੂਰੀ 'ਚ ਹੋ ਗਈ ਔਰ ਮੈਨੂੰ ਮਾਫੀ ਮੰਗਣੀ ਪਈ ਉਹਨਾਂ ਕੋਲੋਂ, ਕਿਉਂਕਿ ਮੈਂ ਕਹਿ ਚੁੱਕਾ ਸੀਗਾ ਕਿ ਜਿਹੜੀ ਪਲਾਂਟੇਸ਼ਨ ਹੋਈ ਹੈ ਸਾਡੇ ਇੱਕ ਸਕੂਲ 'ਚ ਤੇ ਉਹ ਸਾਡੇ ਜਿਹੜੇ ਫੋਰੈਸਟ ਡਿਪਾਰਟਮੈਂਟ ਨੇ ਕਰਾਈ ਹੈ, ਇਹ ਕਹਿੰਦੇ ਮੈਂ ਕਰਾਈ ਹੈ। ਮੈਂ ਮਾਫੀ ਮੰਗ ਲਈ, ਮੈਂ ਕਿਹਾ ਜੀ ਮੇਰੇ ਗਲਤੀ ਹੋ ਗਈ। ਬਾਅਦ 'ਚ ਮੈਂ ਚੈੱਕ ਕੀਤਾ ਕਿ ਸਾਡੀ ਕਾਰ ਲੈ ਕੇ ਗਏ ਸੀਗੇ ਦੀਵਾਨ ਦੀ, ਦੀਵਾਨ ਦੇ ਪੈਸਿਆਂ ਦਾ ਡੀਜ਼ਲ ਪਿਆ ਸੀਗਾ, ਤੇ ਫਿਰ ਇਹਨਾਂ ਦੀ ਕਿੱਥੋਂ ਹੋ ਗਈ ਜੀ ਖਰਚਾ? ਇਸੇ ਤਰ੍ਹਾਂ ਹੀ ਜਿਹੜਾ ਸਕੂਲ ਬਣਿਆ ਬਟਾਲੇ, ਉਹਦੀ ਅਸੀਂ ਪੁੱਡਾ ਕੋਲੋਂ ਜ਼ਮੀਨ ਲਈ ਹੈ। ਪੁੱਡਾ ਅਪਰੂਵਡ ਕਾਲੋਨੀ ਨਹੀਂ ਹੈ, ਮੈਂ ਕਲੀਅਰ ਕਰਨਾ ਚਾਹੁੰਦਾ, ਪੁੱਡਾ ਅਪਰੂਵਡ ਕਾਲੋਨੀ ਨਹੀਂ ਹੈ, ਪੁੱਡਾ ਦੀ ਕਾਲੋਨੀ ਹੈ, ਪੁੱਡਾ ਦੀ ਸਰਕਾਰ ਦੀ ਆਪਣੀ ਕਾਲੋਨੀ ਹੈ, ਜਿਹਦੇ 'ਚ 2 ਏਕੜ ਦਾ ਉਹਨਾਂ ਨੇ ਪਲਾਟ ਰੱਖਿਆ ਸੀ ਸਕੂਲ ਵਾਸਤੇ। ਅਸੀਂ ਉਹ ਖਰੀਦਿਆ, ਜਿਹੜਾ ਕਿ ਗਵਰਨਮੈਂਟ ਰੇਟ 'ਤੇ ਖਰੀਦਿਆ। ਅਸੀਂ ਉਸ ਤੋਂ ਘੱਟ ਖਰੀਦ ਨਹੀਂ ਸਕਦੇ, ਉਸ ਤੋਂ ਵੱਧ ਨਹੀਂ ਖਰੀਦ ਸਕਦੇ। ਉੱਥੇ ਵੀ ਸਾਰਾ ਜਦੋਂ ਕੰਮ ਸਮਾਪਤੀ ਹੋ ਗਈ, ਅਸੀਂ ਰਜਿਸਟਰੀ ਕਰਾ ਲਈ, ਫਿਰ ਉਹਨਾਂ ਰੌਲਾ ਪਾਉਣਾ ਸ਼ੁਰੂ ਕਰਤਾ, ਮੈਂ ਤਾਂ ਸਸਤਾ ਪਲਾਟ ਦੇਣਾ ਸੀਗਾ ਜੀ। ਹੁਣ ਤੁਸੀਂ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਹੋ ਤੇ ਤੁਹਾਡੀ ਪ੍ਰਾਪਰਟੀ ਡੀਲਿੰਗ ਅਸੀਂ ਕਿਸ ਤਰ੍ਹਾਂ ਹਿੱਸੇਦਾਰ ਬਣ ਜਾਵਾਂਗੇ ਜੀ? ਤੁਸੀਂ ਸਾਡੇ ਕੋਲ ਤਾਂ ਨਹੀਂ ਐਕਸਪੈਕਟ ਕਰਦੇ ਹੋ ਕਿ ਤੁਸੀਂ ਕਿਸੇ ਦਾ ਸੌਦਾ ਕਰਕੇ ਮੁੜ ਕੇ ਸਾਨੂੰ ਵੇਚਣਾ ਸ਼ੁਰੂ ਕਰ ਦਿਓ। ਸੋ ਇਹਨਾਂ ਦੀ ਆਦਤ ਝੂਠ ਬੋਲਣ ਦੀ, ਉਸ ਤੋਂ ਬਾਅਦ ਕੁਝ ਨਹੀਂ ਹੈ। ਇਹਦਾ ਧਰਮ ਨਾਲ ਕੋਈ ਲੈਣ ਦੇਣ ਨਹੀਂ, ਇਹਦਾ ਪ੍ਰਚਾਰ ਨਾਲ ਕੋਈ ਲੈਣ ਦੇਣ ਨਹੀਂਗਾ। ਪ੍ਰਚਾਰਕ ਤੇ ਸਾਡੇ ਹੁਣ ਲੱਗੇ ਨੇ ਜਿਹੜੇ ਚੰਗਾ ਕੰਮ ਕਰ ਰਹੇ ਨੇ।
ਵਾਰ ਕਿ ਬੁੱਕਸ ਦੀ ਖਰੀਦ ਦੇ ਵਿੱਚ 2 ਕਰੋੜ ਰੁਪਏ ਦਾ ਕੋਈ ਟ੍ਰਾਂਜੈਕਸ਼ਨ ਹੋਈ ਹੈ, ਜਿਹੜੀ ਕਿ ਉਹਨੂੰ ਤੁਹਾਡੇ ਦੋ ਅਹੁਦੇਦਾਰਾਂ ਦਾ ਨਾਮ ਉਹਦੇ 'ਚ ਬੋਲਦਾ ਪਿਆ।
ਹਾਂ, ਬਿਲਕੁਲ ਜੀ। ਅਸੀਂ ਜਿਹੜੀ ਬੁੱਕਸ ਖਰੀਦੀਆਂ ਸੀ ਲਾਸਟ ਅਸੀਂ ਬੜੀ ਪਾਰਦਰਸ਼ਤਾ ਨਾਲ ਖਰੀਦੀਆਂ ਸੀਗੀਆਂ। ਇੱਕ ਕਮੇਟੀ ਬਣੀ ਸੀ ਜਿਹਦੇ 'ਚ ਡਾਕਟਰ ਸੰਤੋਖ ਸਿੰਘ ਸਾਡੇ ਬਹੁਤ ਆਦਰਨੀय ਨੇ, ਉਹ ਸਾਡੇ ਐਕਸ ਪ੍ਰਧਾਨ ਵੀ ਨੇ, ਉਹ ਉਹਦੇ ਚੇਅਰਮੈਨ ਸੀਗੇ ਔਰ ਉਹਨਾਂ ਥੱਲੇ ਸਰਦਾਰ ਭੁਪਿੰਦਰ ਸਿੰਘ ਸੇਠੀ ਸੀਗੇ, ਸਰਦਾਰ ਸੁਖਬੀਰ ਸਿੰਘ ਸੀਗੇ ਜਿਹੜੇ ਪ੍ਰੋਫੈਸਰ ਰਿਟਾਇਰ ਹੋਏ ਨੇ ਖਾਲਸਾ ਕਾਲਜ ਤੋਂ, ਬਹੁਤ ਬਹੁਤ ਸੀਗੇ ਜਿਨ੍ਹਾਂ ਨੇ ਬੁੱਕਸ ਨੂੰ ਚੂਜ਼ ਕੀਤਾ। ਔਰ ਬੁੱਕਸ ਚੂਜ਼ ਕਰਨ ਦੇ ਬਾਅਦ ਸ਼ਾਰਟ ਲਿਸਟ ਹੋਈਆਂ, ਤਿੰਨ ਕਿਤਾਬਾਂ ਸ਼ਾਰਟ ਲਿਸਟ ਹੋਈਆਂ, ਜਿਹਦੇ 'ਚ ਸਾਰੇ ਬੈਠੇ, ਉਹ ਸਾਰੇ ਅਹੁਦੇਦਾਰ ਬੈਠੇ ਔਰ ਜਿਹੜੇ ਮੈਂ ਤਿੰਨ ਨਾਲ ਉਹ ਬੈਠੇ, ਡਾਇਰੈਕਟਰ ਬੈਠੇ, ਸੋ ਘੱਟੋ ਘੱਟ 10-12 ਬੰਦੇ ਬੈਠੇ ਜਦੋਂ ਕੰਸੈਸ਼ਨ ਲਿਆ ਸੀ ਬੁੱਕਸ ਵਾਲਿਆਂ ਕੋਲ। ਕੁਝ ਬਹੁਤ ਸਾਰਾ ਕੰਸੈਸ਼ਨ ਦੇ ਬੱਚਿਆਂ ਨੂੰ ਪਾਸ ਕਰਤਾ, ਲੇਕਿਨ ਕੁਝ ਉਹਨਾਂ ਨੂੰ ਬੁੱਕਸ ਵਾਲੇ ਕਹਿੰਦੇ ਕਿ ਤੁਹਾਨੂੰ ਅਸੀਂ ਇੰਨਾ ਕੰਸੈਸ਼ਨ ਨਹੀਂ ਦੇ ਸਕਦੇ, ਤੁਹਾਨੂੰ ਅਸੀਂ ਕੁਝ ਕਾਈਂਡ ਦੇ ਦਿੰਦੇ ਹਾਂ। ਉਹਨਾਂ ਸਾਨੂੰ ਕਾਈਂਡ ਵਿੱਚ ਕਾਫੀ ਕੁਝ ਦਿੱਤਾ, ਜਿਹਦੇ 'ਚ 190 ਏਅਰ ਕੰਡੀਸ਼ਨਰ ਸੀਗੇ, ਜਿਹਦੇ 'ਚ ਕੋਈ 450 ਪੱਖੇ ਸੀਗੇ, ਕੋਈ 81 ਉਹਦੇ ਵਿੱਚ ਕੰਪਿਊਟਰ ਸੀਗੇ, ਸਾਰੇ ਬ੍ਰਾਂਡਡ ਸੀਗੇ, ਕੰਪਿਊਟਰ HP ਦੇ ਸੀਗੇ ਸਾਡੇ, ਉਹਦੇ ਜਿਹੜੇ ਸੀਗੇ ਡਾਇਕਨ ਦੇ ਸੀਗੇ, ਏਸੀ ਸੀਗੇ ਔਰ ਪੱਖੇ ਕ੍ਰੌਂਪਟਨ ਦੇ ਸੀਗੇ ਔਰ ਕੋਈ 40 50 ਉਹਦੇ ਚ 50 ਲੀਟਰ ਵਾਲੇ ਵਾਟਰ ਕੂਲਰ ਬਲੂ ਸਟਾਰ ਦੇ ਸੀਗੇ। ਅਸੀਂ ਕੋਈ ਸਮਾਨ ਨਾਨ ਬ੍ਰਾਂਡਡ ਨਹੀਂ ਲਿਆ ਔਰ 90 LED ਸੀਗੀਆਂ ਟੈਲੀਵਿਜ਼ਨ ਸੈਮਸੰਗ ਦੀਆਂ। ਸੋ ਇਹ ਸਾਰਾ ਅਸੀਂ ਸਮਾਨ ਖਰੀਦਿਆ ਔਰ ਇਹ ਵੀ ਕਮੇਟੀ ਸੀਗੀ ਜਿਹਦੇ ਚ ਸਰਦਾਰ ਭੁਪਿੰਦਰ ਸਿੰਘ ਸੇਠੀ, ਜਿਹੜੇ ਕਿ ਬਹੁਤ ਆਦਰਨੀय ਸਾਡੇ ਨੇ, ਖਾਲਸਾ ਕਾਲਜ ਰਿਟਾਇਰ ਹੋਏ ਨੇ, ਆਪਣਾ ਸਕੂਲ ਵੀ ਚਲਾਉਂਦੇ ਆ। ਉਹਦੇ ਬਾਅਦ ਸਰਬਜੋਤ ਸੀਗੇ, ਉਹਦੇ ਬਾਅਦ ਰਮਨੀਕ ਸੀਗੇ। ਇਹਨਾਂ ਨੇ ਸਭ ਐਜ਼ ਅ ਕਮੇਟੀ ਕੰਮ ਕੀਤਾ, ਜਿਹਦੇ 'ਚ ਮੇਰਾ ਕੋਈ ਲੈਣ ਦੇਣ ਨਹੀਂ ਸੀ ਹੈਗਾ। ਸੋ ਪਰਚੇਜ਼ ਹੋਈ, ਪਰਚੇਜ਼ ਹੋ ਕੇ ਸਮਾਨ ਵੰਡਿਆ ਗਿਆ, ਅੱਡ ਅੱਡ ਸਕੂਲਾਂ ਨੂੰ ਦਿੱਤਾ ਗਿਆ, ਫੋਨ ਕਰ ਕਰ ਦਿੱਤਾ ਗਿਆ। ਸੋ ਇਹਦੇ 'ਚ ਦੀਵਾਨ ਦਾ ਕੀ ਲੈਣਾ ਸੀਗਾ? ਨੰਬਰ 1। ਨੰਬਰ 2, ਅੱਗੇ ਪਬਲਿਸ਼ਰ ਆਉਂਦਾ ਸੀ ਇੱਕ ਲੁਧਿਆਣੇ ਤੋਂ, ਉਹਦੇ ਕੋਲ 6 ਟਾਈਟਲ ਹੁੰਦੇ ਸੀ ਕਿ 6 ਉਹਦੇ ਕੋਲ ਪਬਲਿਸ਼ਿੰਗ ਹਾਊਸਸ ਇੱਕੋ ਬੰਦੇ ਹੁੰਦੇ ਸੀਗੇ, ਉਹ ਆਫਰ ਕਰਦਾ ਸੀਗਾ, ਉਹਦੇ ਕੋਲ ਕੰਸੈਸ਼ਨ ਲੈ ਕੇ ਮਾੜਾ ਚੰਗਾ ਇਹ ਬੱਚਿਆਂ ਨੂੰ ਪਾਸ ਕਰ ਦਿੰਦੇ ਸੀਗੇ। ਸੋ ਬੰਦ ਕਮਰੇ ਬੈਠ ਕੇ ਕਰਦੇ ਸੀਗੇ। ਐਤਕੀ 148 ਪਬਲਿਸ਼ਰ ਆਏ ਥਰੂ ਆਊਟ ਦਾ ਕੰਟਰੀ, ਜਿਹਦੇ ਵਿੱਚ ਆਕਸਫੋਰਡ, ਕੈਂਬਰਿਜ, ਸੈਲਨ, ਮਤਲਬ ਮੈਨੂੰ ਤਾਂ ਨਾਮ ਹੀ ਨਹੀਂ ਕਹਿੰਦੇ ਪਤਾ, ਜਿਹੜੇ ਇੰਨੇ ਚੰਗੇ ਚੰਗੇ ਅੱਜ ਕੱਲ੍ਹ ਮਾਡਰਨ ਡੇ ਪਬਲਿਸ਼ਰ ਨੇ। ਅਸੀਂ ਉਹਨਾਂ ਦੀ ਬੁੱਕਸ ਲਗਾਈਆਂ, ਆਕਸਫੋਰਡ ਦੀ ਲਗਾਈਆਂ, ਕੈਂਬਰਿਜ ਦੀ ਲਗਾਈਆਂ। ਸੋ ਅਸੀਂ ਬਹੁਤ ਅੱਛੀਆਂ ਬੁੱਕਸ ਲਗਾਈਆਂ, ਘੱਟ ਰੇਟ ਤੇ ਲਾਈਆਂ ਲਾਸਟ ਈਅਰ ਨੂੰ, ਔਰ ਉਹਦੇ ਨਾਲ ਸਾਨੂੰ ਉਹਨਾਂ ਨੇ ਕੁਝ ਸਮਾਨ ਵੀ ਦਿੱਤਾ। ਸੋ ਐਤਕੀ ਸਾਡੇ ਕੋਲ 180 ਪਬਲਿਸ਼ਰ ਆਏ ਨੇ। ਜੇ ਪਿਛਲੇ ਸਾਲ ਕੋਈ ਵੀ ਘਪਲਾ ਕੀਤਾ ਹੁੰਦਾ, ਸਾਡੇ ਕੋਲ ਇੰਨੇ ਪਬਲਿਸ਼ਰ ਆਉਣੇ ਨਹੀਂ ਸੀਗੇ। ਹਾਲੇ ਅਸੀਂ ਬੁੱਕਸ ਚੂਜ਼ ਨਹੀਂ ਕੀਤੀਆਂ ਕਿਉਂਕਿ ਜਿਹੜੀ ਨਵੀਂ ਟੀਮ ਆਏਗੀ ਉਹ ਆਪੀ ਇਹ ਕੰਮ ਕਰੇਗੀ। ਜੇ ਸਾਨੂੰ ਲਾਲਚ ਹੁੰਦਾ, ਅਸੀਂ ਬੁੱਕਸ ਚੂਜ਼ ਕਰਕੇ ਆਪਣਾ ਕੰਮ ਕੁਮ ਕਰਕੇ ਨਿਕਲ ਜਾਣਾ ਸੀਗਾ। ਸੋ ਸਾਡੇ ਦਿਲ 'ਚ ਕਦੇ ਇਸ ਤਰ੍ਹਾਂ ਨਹੀਂ ਸੀ ਹੈਗਾ। ਸਾਨੂੰ ਅੱਜ ਤੱਕ ਦੱਸਿਆ ਜਾਵੇ, ਕਿਸੇ ਪ੍ਰਧਾਨ ਦੇ ਹੁੰਦਿਆਂ ਇੰਨਾ ਸਮਾਨ ਕਦੇ ਦੀਵਾਨ ਨੂੰ ਮਿਲਿਆ? ਸੋ ਇਹ ਲਿਸਟ ਹੈਗੀ ਸਾਡੇ ਕੋਲ, ਸਾਡੇ ਕੋਲ ਸਮਾਨ ਹੈਗਾ ਸਾਰਾ ਜਿਹੜਾ ਸਕੂਲਾਂ 'ਚ ਗਿਆ ਹੈ, ਇਹ ਸਭ ਚੈੱਕ ਕੀਤਾ ਜਾ ਸਕਦਾ। ਔਰ ਤੁਹਾਨੂੰ ਮੈਂ ਨਾ ਪਿਛਲੇ ਵਾਰ ਦੀ ਔਰ ਇਸ ਸਾਲ ਦੀ ਲਿਸਟਾਂ ਜਿਹੜੀਆਂ ਨੇ, ਜਿਹਦੇ 'ਚ ਟਾਈਟਲ ਹੋਣਗੇ ਕਿਤਾਬਾਂ ਦੇ, ਅੱਗੇ ਪਬਲਿਸ਼ਰ ਦਾ ਨਾਂ ਹੋਏਗਾ, ਅੱਗੇ ਕਾਸਟ ਪ੍ਰਾਈਸ ਹੋਏਗੀ, ਇਹ ਤੁਹਾਨੂੰ ਮੈਂ ਦੇ ਦਾਂਗਾ ਸਭ।
ਡਾਕਟਰ ਸਾਹਿਬ, ਵਿਰੋਧ ਦਾ ਕਾਰਨ ਕੀ ਹੈ? ਬਾਰ-ਬਾਰ ਕਿਉਂ ਉਹ ਇਹੋ ਜਿਹੀਆਂ ਗੱਲਾਂ ਕਰਦੇ ਜਿਹਦਾ ਕੋਈ ਸਬੂਤ ਪ੍ਰੂਫ ਵੀ ਨਹੀਂ ਪੇਸ਼ ਕਰ ਸਕਦੇ?
ਟੋਟਲੀ ਏਜੰਡਾ ਕੋਈ ਨਹੀਂ ਹੈ, ਟੋਟਲੀ ਪ੍ਰੂਫ ਕੋਈ ਨਹੀਂ ਹੈ, ਇੱਕੋ ਏਜੰਡਾ ਹੈ।
ਡਾਇਰੈਕਟਰ ਵੀ ਆਇਆ।
ਕਿੰਨੇ ਡਾਈਵਰਸ ਗਰੁੱਪ ਨੇ ਜਿਹੜੇ ਇੱਕ ਦੂਜੇ ਦੇ ਗਲ ਪੈਣ ਡੇ ਸੀਗੇ। ਆ ਇੱਕ ਪੰਜ ਬੰਦੇ ਜਿਹੜੇ ਬਾਹਰ ਕੱਢੇ ਆ, ਛੇਵੇਂ ਇੱਕ ਹੋਰ ਕੱਢੇ ਆ, ਇਹ 6 ਬੰਦੇ ਜਿਹੜੇ ਕੱਢੇ ਆ ਔਰ ਜਿੰਨਾ ਕਰਕੇ ਕੱਢੇ ਆ, ਇਹ ਸਾਰੇ ਫਿਰ ਇਕੱਠੇ ਨੇ। ਤੋ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਕਿੰਨਾ ਚ ਕੋਈ ਸੋਚ ਵਿਚਾਰ ਦਾ ਸਾਂਝ ਹੈਗੀ ਆ। ਬਸ ਇੱਕੋ ਹੀ ਸਾਂਝ ਹੈ ਜੀ ਕਿ ਸਾਨੂੰ ਬਾਹਰ ਕੱਢਣਾ ਤੇ ਜਿਹੜਾ ਪੁਰਾਣਾ ਸਿਸਟਮ ਚੱਲਦਾ ਸੀ ਉਹਨੂੰ ਦੁਬਾਰਾ ਲੈ ਕੇ ਆਉਣਾ। ਉਹ ਅਸੀਂ ਨਹੀਂ ਆਉਣ ਦੇਣਾ, ਉਹ ਨਹੀਂ ਅਸੀਂ ਆਉਣ ਦੇਣਾ।
ਨਿਰਪੱਖਤਾ ਖਤਮ ਕਰੋ।
ਸਾਡਾ ਸਿਸਟਮ ਬਹੁਤ ਚੰਗਾ ਚੱਲ ਰਿਹਾ ਹੈ। ਪ੍ਰਧਾਨ ਨੇ ਆਪਣੇ ਪਾਵਰ ਨਹੀਂ ਰੱਖੀ ਹੋਈ, ਕਮੇਟੀਆਂ ਬਣੀਆਂ ਨੇ, ਕਮੇਟੀਆਂ ਕੰਮ ਕਰਦੀ ਹੈ, ਚਾਹੇ ਬੁੱਕ ਪਰਚੇਜ਼ ਹੋਵੇ, ਚਾਹੇ ਉਹ ਪੇਂਟ ਹੋਵੇ, ਚਾਹੇ ਕੰਸਟਰਕਸ਼ਨ ਹੋਵੇ, ਚਾਹੇ ਸਮਾਨ ਲੈਣਾ ਹੋਵੇ। ਸੋ ਹਰ ਇੱਕ ਚੀਜ਼ ਦੀ ਕਮੇਟੀ ਬਣੀ, ਚਾਹੇ ਧਰਮ ਪ੍ਰਚਾਰ ਹੋਵੇ, ਹਰ ਇੱਕ ਬੰਦਾ ਆਪਣਾ ਆਪਣਾ ਕੰਮ ਕਰਦਾ ਹੈ ਔਰ ਸਿਰਫ ਪ੍ਰਧਾਨ ਦਾ ਸੁਪਰਵਾਈਜ਼ਰੀ ਰੋਲ ਹੁੰਦਾ ਜੋ ਅਸੀਂ ਮੇਨਟੇਨ ਕਰਨਾ।